ਬਹੁਤ ਸਾਰਾ ਕੰਮ ਜਿਹੜਾ ਹੈ ਉਹ ਪਰਮੇਸ਼ਵਰ ਦਾ ਹੋ ਰਿਹਾ ਆ। ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਮੈਨੂੰ ਇਹ ਇਹ ਸੁਣਨ ਨੂੰ ਮਿਲਦਾ ਆ ਕਿ ਅਸੀਂ ਮਾਰਨਿੰਗ ਸੈਸ਼ਨ ਜਦੋਂ ਦਾ ਅਟੈਂਡ ਕਰਨਾ ਸ਼ੁਰੂ ਕੀਤਾ, ਸਾਡੀ ਲਾਈਫ ਦੇ ਵਿੱਚ ਚੇਂਜ ਆਇਆ, ਸਾਡੇ ਘਰ ਵਿੱਚ ਖੁਸ਼ੀਆਂ ਆ ਗਈਆਂ, ਸਾਡੇ ਰਿਸ਼ਤਿਆਂ ਦੇ ਵਿੱਚ ਸੁਧਾਰ ਆ ਗਿਆ, ਸਾਡੇ ਬੱਚਿਆਂ ਦੇ ਵਿੱਚ ਸੁਧਾਰ ਆ ਗਿਆ, ਔਰ ਸਾਨੂੰ ਪ੍ਰਾਰਥਨਾ ਕਰਨੀ ਆ ਗਈ, ਸਾਡਾ ਪਰਮੇਸ਼ਵਰ ਦੇ ਨਾਲ ਪ੍ਰੇਮ ਵੱਧ ਗਿਆ। ਇਹ ਸਭ ਚੀਜ਼ਾਂ ਸੁਣ ਕੇ ਮੈਨੂੰ ਚੰਗਾ ਲੱਗਦਾ ਆ ਔਰ ਇਹ ਮਹਿਮਾ ਪਰਮੇਸ਼ਵਰ ਦੀ ਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਜਿਨ੍ਹਾਂ ਦੇ ਜੀਵਨ ਦੇ ਵਿੱਚ ਇਸ ਮਾਰਨਿੰਗ ਸੈਸ਼ਨ ਦੇ ਰਾਹੀਂ ਪਰਮੇਸ਼ਵਰ ਨੇ ਬਲੇਸਿੰਗ ਨੂੰ ਰਿਲੀਜ਼ ਕੀਤਾ ਆ, ਮੈਂ ਖੁਦਾ ਦਾ ਬਹੁਤ ਧੰਨਵਾਦ ਕਰਦੀ ਹਾਂ। ਔਰ ਮੈਂ ਪ੍ਰਾਰਥਨਾ ਕਰਦੀ ਕਿ ਉਹਨਾਂ ਦੀਆਂ ਬਲੇਸਿੰਗਸ ਜੀਵਨ ਭਰ ਇੱਦਾਂ ਹੀ ਉਹਨਾਂ ਦੇ ਜੀਵਨ ਦੇ ਵਿੱਚ ਬਣੀਆਂ ਰਹਿਣ। ਬਹੁਤ ਸਾਰੇ ਭੈਣ ਭਰਾ ਜਿਹੜੇ ਉਹ ਦੂਰਾਂ ਨੇੜਿਆਂ ਤੋਂ ਆਣ ਕੇ ਮਿਲਦੇ ਆ, ਈਵਨ then ਕਿ ਉਹ ਚਰਚ ਦੇ ਮੈਂਬਰ ਨਹੀਂ ਹੁੰਦੇ, ਪਰ ਉਹ ਹੋਰ ਬਹੁਤ ਦੂਰ ਤੋਂ ਆਉਂਦੇ, ਕੋਈ ਦਿੱਲੀ ਤੋਂ ਆਣ ਕੇ ਮਿਲ ਰਹੇ ਆ, ਕੋਈ ਰਾਜਸਥਾਨ ਤੋਂ, ਕੋਈ ਪਠਾਨਕੋਟ ਤੋਂ ਆਉਂਦੇ ਆ। ਤੇ ਮੈਂ ਉਹਨਾਂ ਦੇ ਪਿਆਰ ਦੇ ਲਈ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਇਹ ਪ੍ਰਭੂ ਵਾਲਾ ਪਿਆਰ ਆ ਜੋ ਪਰਮੇਸ਼ਵਰ ਨੇ ਉਹਨਾਂ ਦੇ ਅੰਦਰ ਪਾਇਆ ਔਰ ਉਹ ਇਸ ਪਿਆਰ ਦਾ ਕਰਕੇ ਆਣ ਕੇ ਮਿਲਦੇ ਆ। ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਆ। ਕਿੰਨੀਆਂ ਸੋਹਣੀਆਂ ਉਹਨਾਂ ਦੀਆਂ ਟੈਸਟੀਮਨੀਜ਼ ਆ, ਕਿੰਨੀਆਂ ਸੋਹਣੀਆਂ ਉਹਨਾਂ ਦੀਆਂ ਗੱਲਾਂ ਆ ਜਿਹੜੀਆਂ ਪਰਮੇਸ਼ਵਰ ਨੇ ਉਹਨਾਂ ਦੇ ਮਨ ਵਿੱਚ ਪਾਈਆਂ ਆ। ਤੇ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਓਕੇ ਜੀ, ਬਹੁਤ ਸਾਰੇ ਰਜਿਸਟ੍ਰੇਸ਼ਨ ਦੇ ਬਾਰੇ ਵਿੱਚ ਪੁੱਛ ਰਹੇ ਆ, ਤਾਂ ਗੁੱਡ ਨਿਊਜ਼ is ਕਿ ਚਾਰ ਮਈ ਸ਼ਨੀਵਾਰ ਨੂੰ ਆਪਾਂ ਫਾਈਨਲ ਕਰ ਦਿੱਤੀ ਆ ਡੇਟ ਪ੍ਰਭੂ ਜੀ ਦੀ ਕਿਰਪਾ ਦੇ ਨਾਲ, ਜਿਹੜੀ YouTube family ਦੇ ਨਾਲ ਗੈਟ ਟੂਗੇਦਰ ਦੀ ਆ। ਤਾਂ ਸ਼ਾਮੀ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜਿਹੜਾ ਆ ਉਹ ਡਿਨਰ ਦਾ ਟਾਈਮ ਆ। ਸੋ ਹਰ ਹਾਲ ਦੇ ਵਿੱਚ ਤੁਸੀਂ ਛੇ ਵਜੇ ਜਿਹੜਾ ਆ ਕੋਸ਼ਿਸ਼ ਕਰਨਾ ਕਿ ਛੇ ਤੋਂ ਅੱਠ ਵਜੇ ਦੇ ਵਿੱਚ ਵਿੱਚ ਤੁਸੀਂ ਐਂਟਰ ਹੋ ਜਾਓ। ਤੇ ਉਹਦੇ ਨਾਲ ਕੀ ਆ, ਤੁਸੀਂ ਜਦੋਂ ਐਂਟਰ ਕਰਨਾ ਆ ਤਾਂ ਮੈਂ ਅੱਜ ਜਿਹੜਾ ਹੈ ਪੋਸਟਰ, ਜਿੱਦਾਂ ਹੀ ਇਹ ਸੈਸ਼ਨ ਖਤਮ ਹੋਏਗਾ ਤਾਂ YouTube ਦੇ ਕਮਿਊਨਿਟੀ ਸੈਕਸ਼ਨ ਦੇ ਵਿੱਚ ਜਿਹੜਾ ਆ ਪੋਸਟਰ ਰਿਲੀਜ਼ ਕਰ ਦਿਆਂਗੀ, ਉੱਥੇ ਪੋਸਟ ਪਾ ਦਿਆਂਗੀ। ਫੇਸਬੁੱਕ ਦੇ ਉੱਤੇ ਵੀ ਗੁਰਸ਼ਰਨ ਕੌਰ ਦਿਓਲ ਜਿਹੜਾ ਫੇ ਫੇਸਬੁੱਕ I D ਆ, ਉਹ ਮੇਰੀ ਪਰਸਨਲ ਪ੍ਰਾਈਵੇਟ I D ਆ, ਮੈਂ ਉਹਦੇ ਉੱਤੇ ਪਾਵਾਂਗੀ। ਔਰ ਗੁਰਸ਼ਰਨ ਦਿਓਲ ਜੀਸਸ ਹੀਲਿੰਗ ਮਿਨਿਸਟਰੀ ਜਿਹੜਾ ਆ ਉਹ ਮੇਰਾ ਅਫੀਸ਼ੀਅਲ ਪੇਜ ਆ ਫੇਸਬੁੱਕ ਦਾ, ਉਹਦੇ ਉੱਤੇ ਵੀ ਇਹ ਪਾ ਦਿੱਤਾ ਜਾਏਗਾ। pastordeolkhojewala ਜਿਹੜਾ ਆ ਓਪਨ ਡੋਰ ਚਰਚ ਦਾ ਅਫੀਸ਼ੀਅਲ ਪੇਜ ਆ, ਉਹਦੇ ਉੱਤੇ ਵੀ ਉਹ ਪੋਸਟ ਜਿਹੜੀ ਪਾ ਦਿੱਤੀ ਜਾਏਗੀ ਔਰ ਉਹਦੇ ਉੱਤੇ ਟਾਈਮਿੰਗ ਜਿਹੜੀ ਆ ਉਹ ਦਿੱਤੀ ਹੋਈ ਆ। ਔਰ ਉਹ ਰਾਤ ਦੀ ਮੀਟਿੰਗ ਹੋਏਗੀ ਔਰ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ, ਉਹਦੇ ਉੱਤੇ ਨੰਬਰਸ ਦੇ ਦਿੱਤੇ ਗਏ ਆ, ਫੋਨ ਨੰਬਰਸ ਦੇ ਦਿੱਤੇ ਗਏ ਆ। ਔਰ ਮੈਨੂੰ ਪੂਰਾ ਪਤਾ ਆ ਕਿ ਅੱਜ ਦਾ ਅੱਜ ਤਾਂ ਅੱਜ ਤੋਂ ਲੈ ਕੇ ਤਾਂ ਆਉਣ ਵਾਲੇ ਸ਼ੁੱਕਰਵਾਰ ਤੱਕ ਸਾਰੀਆਂ ਲਾਈਨਸ ਜਿਹੜੀਆਂ ਆ ਉਹ ਰਜਿਸਟ੍ਰੇਸ਼ਨ ਦੇ ਲਈ ਬਿਜ਼ੀ ਰਹਿਣ ਵਾਲੀਆਂ ਆ। ਆਈ ਨੋ ਕਿ you are so excited and me excited too to meet all of you. ਮੈਂ ਵੀ ਬਹੁਤ ਉਤਸੁਕ ਹਾਂ ਤੁਹਾਨੂੰ ਸਾਰਿਆਂ ਨੂੰ ਮਿਲਣ ਦੇ ਲਈ ਔਰ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਕਿ ਅਸੀਂ ਮਿਲ ਕੇ ਰੂਬਰੂ ਇਕੱਠੇ ਹੋ ਕੇ ਪਰਮੇਸ਼ਵਰ ਦੀ ਮਹਿਮਾ ਕਰੀਏ। ਤਾਂ ਤੁਸੀਂ ਉਹਦੇ ਉੱਤੇ ਆਪਣਾ ਨਾਮ ਦੱਸਣਾ ਔਰ ਆਪਣਾ ਸਾਰਾ ਐਡਰੈਸ ਦੱਸਣਾ ਔਰ ਉਸੇ ਨੰਬਰ ਤੋਂ ਫੋਨ ਕਰੋ ਜਿਸ ਨੰਬਰ ਤੋਂ ਆਫਿਸ ਤੁਹਾਨੂੰ ਵਾਪਸ ਕਾਲ ਕਰ ਸਕੇ।
ਔਰ ਤੁਸੀਂ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣਾ ਆ। ਜਿੰਨਿਆਂ ਨੇ ਵੀ ਆਉਣਾ ਆ, ਆਧਾਰ ਕਾਰਡ ਦੀ ਫੋਟੋ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਆ। ਉਹ ਉਹ ਕੁਛ ਸਿਕਿਉਰਿਟੀ ਰੀਜ਼ਨਸ ਦਾ ਕਰਕੇ ਜਿਹੜਾ ਆ ਉਹ ਬਹੁਤ ਜ਼ਰੂਰੀ ਆ। ਦੇਖੋ, ਹਰ ਹਰ ਚੀਜ਼ ਦਾ ਜਿਹੜਾ ਹੈ ਨਾ ਉਹ ਖਿਆਲ ਰੱਖਣਾ ਪੈਂਦਾ ਹੈ ਆਪਾਂ ਨੂੰ, ਤਾਂ ਆਪਾਂ ਖਿਆਲ ਰੱਖਣਾ ਆ ਕਿ ਜਿੰਨੇ ਵੀ ਐਂਟਰ ਹੋਣਗੇ ਉਹਨਾਂ ਦੇ ਕੋਲੇ ਉਹਨਾਂ ਦਾ ਆਧਾਰ ਕਾਰਡ ਹੋਊਗਾ। ਔਰ ਜਦੋਂ ਤੁਸੀਂ ਰਜਿਸਟ੍ਰੇਸ਼ਨ ਦੇ ਲਈ ਫੋਨ ਕਰੋਗੇ, ਤੁਹਾਨੂੰ ਇੱਕ ਸੀਕਰੇਟ ਨੰਬਰ ਜਿਹੜਾ ਹੈ ਉਹ ਦਿੱਤਾ ਜਾਏਗਾ। ਸੀਕਰੇਟ ਨੰਬਰ ਇਸ ਲਈ ਸੀਕਰੇਟ ਕਹਿ ਰਹੀ ਹਾਂ ਕਿਉਂਕਿ ਉਹ ਸਿਰਫ ਤੁਹਾਨੂੰ ਹੀ ਪਤਾ ਹੋਊਗਾ। ਉਹ ਨੰਬਰ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨਾ। ਕੋਈ ਤੁਹਾਡਾ ਨੇਮ ਯੂਜ਼ ਕਰਕੇ, ਉਹ ਨੰਬਰ ਯੂਜ਼ ਕਰਕੇ ਅਗਰ ਐਂਟਰ ਕਰ ਗਿਆ, ਫਿਰ ਤੁਸੀਂ ਆਣ ਕੇ ਮਗਰੋਂ ਤੁਸੀਂ ਆਏ, ਤੁਸੀਂ ਕਹੋਗੇ ਕਿ ਇਹ ਨੰਬਰ ਮੇਰਾ ਆ, ਤਾਂ ਫਿਰ ਤੁਹਾਨੂੰ ਐਂਟਰੀ ਨਹੀਂ ਮਿਲੇਗੀ। ਇਸ ਲਈ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਆਪਣੇ ਆਪਣੇ ਨਾਮ ਤੋਂ ਆਪਣਾ ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈ ਉਹਨੂੰ ਸੀਕਰੇਟ ਕਰਨਾ, ਕਿਸੇ ਨੂੰ ਨਹੀਂ ਦੱਸਣਾ। ਔਰ ਜਦੋਂ ਤੁਸੀਂ ਆਣ ਕੇ ਆਪਣਾ ਉਹ ਰਜਿਸਟ੍ਰੇਸ਼ਨ ਨੰਬਰ ਦੱਸੋਗੇ ਕਿ ਇਹ ਨੰਬਰ ਆ ਮੇਰਾ ਰਜਿਸਟ੍ਰੇਸ਼ਨ ਨੰਬਰ, ਉਹ ਮੈਚ ਕੀਤਾ ਜਾਏਗਾ ਤੁਹਾਡੇ ਨਾਮ ਦੇ ਨਾਲ, ਤੁਹਾਡੇ ਐਡਰੈਸ ਦੇ ਨਾਲ, ਔਰ ਫਿਰ ਤੁਹਾਨੂੰ ਜਿਹੜਾ ਆ ਐਂਟਰ ਜਿਹੜਾ ਆ ਉਹ ਕਰਵਾਇਆ ਜਾਏਗਾ। So I am really sorry ਅਗਰ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਆ ਉਹ ਥੋੜ੍ਹੀਆਂ ਔਕਵਰਡ ਲੱਗਣ, ਪਰ ਸਾਰਿਆਂ ਦੀ ਸਿਕਿਉਰਿਟੀ ਦੇ ਲਈ ਜਿਹੜਾ ਆ ਉਹ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਉਹ ਧਿਆਨ ਰੱਖਣਾ ਹੀ ਪੈਂਦਾ ਆ। ਤਾਂ ਓਪਨ ਡੋਰ ਚਰਚ ਜਿਹੜਾ ਆ ਖੋਜੇਵਾਲ ਦੇ ਵਿੱਚ ਲੋਕੇਟਡ ਆ, ਤਾਂ ਇਹ ਸਾਰੀ ਸਰਵਿਸ ਜਿਹੜੀ ਆ ਓਪਨ ਡੋਰ ਚਰਚ ਦੇ ਅੰਦਰ ਹੋਊਗੀ। ਤੇ ਮੈਂ ਖੁਦਾ ਦਾ ਧੰਨਵਾਦ ਕਰਦੀ ਕਿਉਂਕਿ ਇਹ ਬਹੁਤ ਹੀ ਜੋਇਫੁਲ ਸਰਵਿਸ ਹੋਣ ਵਾਲੀ ਆ। ਅਸੀਂ ਸਭ ਬਹੁਤ ਇੰਜੋਏ ਕਰਨ ਵਾਲੇ ਆ ਇਸ ਸਰਵਿਸ ਦੇ ਵਿੱਚ, ਤੇ ਇਹਦੀ ਪੋਸਟ ਜਿਹੜੀ ਆ ਉਹ ਅੱਜ ਪਾ ਦਿੱਤੀ ਜਾਊਗੀ। ਬਹੁਤ ਸਾਰੇ ਭੈਣ ਭਰਾਵਾਂ ਦੀਆਂ ਰਿਕੁਐਸਟ ਆਈਆਂ ਸੀਗੀਆਂ ਕਿ ਜਦੋਂ ਉਹਨਾਂ ਨੇ ਕਿਸੇ ਨਾਲ ਸ਼ੇਅਰ ਕੀਤਾ ਤੇ ਉਹਨਾਂ ਦੇ ਨਾਲ ਦੇ ਜਿਹੜੇ ਟੀਮ ਜਾਂ ਗਰੁੱਪ ਦੇ ਮੈਂਬਰ ਆ, ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਸਾਨੂੰ ਇਨਵੀਟੇਸ਼ਨ ਆਇਆ ਆ ਤੇ ਅਸੀਂ ਉੱਥੇ ਜਾਣਾ ਆ। ਔਰ ਮੈਂ ਤੁਹਾਨੂੰ ਜ਼ਰੂਰ ਕਵਾਂਗੀ ਕਿ ਅੱਜ ਦਾ ਲਾਈਵ ਜਿਹੜਾ ਹੈ ਉਹਨਾਂ ਨੂੰ ਦਿਖਾ ਦਿਓ। ਹਾਂਜੀ, ਮੈਂ ਦਿਲ ਦੀ ਗਹਿਰਾਈ ਤੋਂ ਆਪਣੀ YouTube family ਨੂੰ ਇਨਵਾਈਟ ਕਰਦੀ ਹਾਂ ਕਿ ਤੁਸੀਂ ਸੈਟਰਡੇ ਨੂੰ ਆਪਣੀ ਪੂਰੀ ਫੈਮਿਲੀ ਦੇ ਨਾਲ ਆਉਣਾ ਹੈ, ਬੱਚਿਆਂ ਨੂੰ ਖਾਸ ਤੌਰ ਤੇ ਨਾਲ ਲੈ ਕੇ ਆਉਣਾ। ਇਸੇ ਲਈ ਆਪਾਂ ਨਾਈਟ ਦੀ ਮੀਟਿੰਗ ਜਿਹੜੀ ਆ ਉਹ ਅਰੇਂਜ ਕੀਤੀ ਆ ਕਿ ਘਰ ਦੇ ਵਿੱਚ ਤੁਹਾਨੂੰ ਤੁਹਾਡਾ ਮਨ ਘਰ ਦੇ ਵਿੱਚ ਨਾ ਜਾਏ ਕਿ ਬੱਚੇ ਸਕੂਲ ਤੋਂ ਆਉਣ ਵਾਲੇ ਆ, ਬੱਚਿਆਂ ਨੂੰ ਰੋਟੀ ਪਕਾ ਕੇ ਦੇਣੀ ਆ। ਤਾਂ ਤੁਸੀਂ ਜਿੱਦਾਂ ਹੀ ਬੱਚਿਆਂ ਨੇ ਛੁੱਟੀ ਹੋਣੀ ਆ, ਬੱਚਿਆਂ ਨੇ ਫ੍ਰੀ ਹੋ ਜਾਣਾ, ਕਿਉਂਕਿ ਨੈਕਸਟ ਡੇ ਸੰਡੇ ਆ, ਤਾਂ ਇਸ ਲਈ ਤੁਸੀਂ ਬੱਚਿਆਂ ਦੇ ਸਕੂਲ ਟਾਈਮਿੰਗ ਦੇ ਬਾਅਦ 'ਚ ਈਜ਼ੀਲੀ ਆਪਣੇ ਬੱਚਿਆਂ ਨੂੰ ਲੈ ਕੇ ਤੁਸੀਂ ਰੀਚ ਕਰ ਸਕਦੇ ਆ ਚਰਚ ਦੇ ਵਿੱਚ। ਔਰ ਇੱਥੇ ਤੁਹਾਡੇ ਰਹਿਣ ਦੇ ਅਰੇਂਜਮੈਂਟਸ ਹੋਣਗੇ ਔਰ ਬਹੁਤ ਹੀ ਅਸੀਂ ਅਸੀਂ ਚੰਗੇ ਤਰੀਕੇ ਨਾਲ ਤੁਹਾਨੂੰ ਸਰਵ ਕਰਨ ਦੀ ਕੋਸ਼ਿਸ਼ ਕਰਾਂਗੇ, ਆਪਣਾ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਪਰਮੇਸ਼ਵਰ ਜ਼ਰੂਰ ਸਾਨੂੰ ਸਫਲਤਾ ਬਖਸ਼ਣਗੇ। ਔਰ ਮੈਨੂੰ ਪਤਾ ਉਸ ਦਿਨ ਬਹੁਤ ਹੀਲਿੰਗ ਹੋਣ ਵਾਲੀ ਆ, ਬਹੁਤ ਡਿਲੀਵਰੈਂਸ ਹੋਣ ਵਾਲੀ ਆ। ਪਰਮੇਸ਼ਵਰ ਅਦਭੁਤ ਰੀਤੀ ਦੇ ਨਾਲ ਆਪਣੇ ਲੋਕਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ। ਔਰ ਬਹੁਤ ਸਾਰੇ ਮੇਰੇ ਭੈਣ ਭਰਾ ਆ ਜਿਹੜੇ ਪਾਕਿਸਤਾਨ ਤੋਂ, ਕੈਨੇਡਾ ਤੋਂ, ਦੁਬਈ ਤੋਂ, ਯੂ ਐਸ ਤੋਂ ਦੇਖ ਰਹੇ ਆ, ਯੂਕੇ ਤੋਂ ਦੇਖ ਰਹੇ ਆ, ਪੁਰਤਗਾਲ ਤੋਂ ਦੇਖ ਰਹੇ, ਜਰਮਨ ਤੋਂ ਦੇਖ ਰਹੇ ਆ, ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ ਦੇਖ ਰਹੇ ਆ। ਆਈ ਨੋ ਕਿ ਉਹਨਾਂ ਦਾ ਮਨ ਆ ਕਿ ਉਹ ਇਸ ਸਰਵਿਸ ਨੂੰ ਅਟੈਂਡ ਕਰਨ, ਤਾਂ ਅਸੀਂ ਉਹਨਾਂ ਦੇ ਲਈ ਇਸ ਸਰਵਿਸ ਨੂੰ ਔਨਲਾਈਨ ਉਦਣ ਜਿਹੜਾ ਆ ਚਲਾਵਾਂਗੇ।
ਔਰ ਤੁਸੀਂ ਸਾਡੇ ਨਾਲ ਆਨਲਾਈਨ ਜੁਆਇਨ ਕਰ ਸਕੋਗੇ। ਸੋ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਜਿਹੜੇ ਫੋਰਨਰਸ ਆ, ਮੈਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀਗਾ, ਅਗਰ ਤੁਸੀਂ ਇੰਡੀਆ ਆਉਣ ਦਾ ਪਲਾਨ ਕਰਨਾ ਆ ਤਾਂ ਤੁਸੀਂ ਦਸੰਬਰ ਦੇ ਵਿੱਚ ਪਲਾਨ ਕਰਨਾ ਆ। ਦਸੰਬਰ ਦੇ ਮੰਥ ਦੇ ਵਿੱਚ ਤੁਸੀਂ ਮਿਡ ਆਫ ਦਸੰਬਰ ਆਉਣਾ ਆ, ਦਸੰਬਰ ਦੇ ਅੱਧ ਵਿੱਚ ਆਉਣਾ ਆ ਤੁਸੀਂ, ਇਸ ਲਈ ਕਿਉਂਕਿ ਤੁਸੀਂ ਸਾਡੇ ਨਾਲ ਕ੍ਰਿਸਮਸ ਸੈਲੀਬ੍ਰੇਟ ਕਰਨ ਵਾਲੇ ਹੋ ਔਰ ਤੁਸੀਂ ਸਾਡੇ ਨਾਲ ਕ੍ਰਿਸਮਸ ਰੈਲੀ ਜਿਹੜੀ ਆ ਉਹ ਸੈਲੀਬ੍ਰੇਟ ਕਰਨ ਵਾਲੇ ਹੋ, ਉਹਨੂੰ ਤੁਸੀਂ ਜੁਆਇਨ ਕਰਨ ਵਾਲੇ ਆ। ਤਾਂ ਇਸ ਲਈ ਜਿੰਨੇ ਵੀ ਭੈਣ ਭਰਾਵਾਂ ਨੇ ਵਿਦੇਸ਼ ਤੋਂ ਆਉਣਾ ਆ, ਦੁਬਈ ਵਾਲਿਆਂ ਨੇ ਛੁੱਟੀ ਲੈ ਕੇ ਆਉਣਾ, ਪੁਰਤਗਾਲ ਵਾਲਿਆਂ ਨੇ, ਜਰਮਨ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਨੇ, ਤਾਂ ਤੁਸੀਂ ਜ਼ਰੂਰ ਸਾਡੇ ਨਾਲ ਜਿਹੜਾ ਆ ਕੰਟੈਕਟ ਕਰਨਾ ਔਰ ਦਸੰਬਰ ਦੇ ਵਿੱਚ ਆਉਣਾ। ਸਾਨੂੰ ਜ਼ਰੂਰ ਤੁਸੀਂ ਜਿਹੜਾ ਆ ਉਹ ਸੂਚਿਤ ਕਰਨਾ ਆ। ਔਰ ਅਸੀਂ ਤੁਹਾਨੂੰ ਮਤਲਬ ਕਈ ਵਾਰੀ ਹੁੰਦਾ ਕਿ ਫੌਗ ਹੁੰਦੀ ਆ, ਧੁੰਦ ਹੁੰਦੀ ਆ ਤੇ ਉਹਦੇ ਵਿੱਚ ਬੜੀ ਪ੍ਰੋਬਲਮ ਹੋ ਜਾਂਦੀ, ਪਰ ਅਸੀਂ ਤੁਹਾਡੇ ਲਈ ਬੈਸਟ ਅਰੇਂਜਮੈਂਟਸ ਤੁਹਾਨੂੰ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਨੀਅਰ ਬਾਏ ਕਿ ਕਿੱਥੇ ਤੁਹਾਨੂੰ ਅੱਛਾ ਲੋਕੇਸ਼ਨ ਮਿਲ ਸਕਦੀ ਹੈ ਰਹਿਣ ਦੇ ਲਈ, ਜਿੱਥੇ ਤੁਹਾਡੇ ਲਈ ਆਲ ਫੈਸਿਲਿਟੀਜ਼ ਹੋਣ, ਤੇ ਅਸੀਂ ਉਹ ਤੁਹਾਨੂੰ ਚੀਪ ਪ੍ਰਾਈਸਿਸ ਤੇ ਜਿਹੜੀਆਂ ਰਿਕਮੈਂਡ ਕਰਾਂਗੇ। ਜ਼ਰੂਰ ਤੁਹਾਡੀ ਇਸ ਚੀਜ਼ ਦੇ ਵਿੱਚ ਵੀ ਹੈਲਪ ਕਰਾਂਗੇ ਕਿ ਤੁਸੀਂ ਪ੍ਰੋਪਰ ਜਿਹੜਾ ਆ ਆਪਣੇ ਤਰੀਕੇ ਦੇ ਨਾਲ ਰਹਿ ਕੇ, ਆਪਣੀ ਆਜ਼ਾਦੀ ਦੇ ਨਾਲ ਰਹਿ ਕੇ ਤੁਸੀਂ ਪਰਮੇਸ਼ਵਰ ਦਾ ਜਿਹੜਾ ਕੰਮ ਆ ਉਹ ਉਸ ਚੀਜ਼ ਨੂੰ ਵੀ ਤੁਸੀਂ ਜਿਹੜਾ ਆ ਇੰਜੋਏ ਕਰ ਸਕੋ ਔਰ ਆਪਣੀ ਬਲੈਸਿੰਗ ਨੂੰ ਤੁਸੀਂ ਲੈ ਸਕੋ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਆ, ਜਿਨ੍ਹਾਂ ਨੇ ਆਉਣਾ ਉਹਨਾਂ ਨੇ ਵੀ ਤੇ ਜਿਨ੍ਹਾਂ ਨੇ ਨਹੀਂ ਆਉਣਾ ਉਹਨਾਂ ਨੇ ਵੀ ਸੈਟਰਡੇ ਚਾਰ ਮਈ ਦੀ ਪ੍ਰਾਰਥਨਾ ਨੂੰ ਆਪਣੀ ਪ੍ਰਾਰਥਨਾ ਵਿੱਚ ਰੱਖਣਾ ਆ। ਤੁਸੀਂ ਇਸ ਇਵੈਂਟ ਦੇ ਲਈ ਪ੍ਰਾਰਥਨਾ ਕਰਦੇ ਰਹਿਣਾ ਕਿ ਪ੍ਰਭੂ ਉਸ ਦਿਨ ਵੈਦਰ ਜਿਹੜਾ ਆ ਉਹ ਸਾਰੀਆਂ ਚੀਜ਼ਾਂ ਮਿਲ ਕੇ ਸਾਡੀ ਭਲਾਈ ਦੇ ਲਈ ਕੰਮ ਕਰਨ, ਉਸ ਦਿਨ ਪਰਮੇਸ਼ਰ ਬਹੁਤ ਹੀਲਿੰਗ ਕਰਨ, ਉਸ ਦਿਨ ਬੱਚਿਆਂ ਦੇ ਉੱਤੇ ਪਰਮੇਸ਼ਰ ਬਹੁਤ ਮਸਹ ਨੂੰ ਭੇਜਣ, ਪਰਮੇਸ਼ਰ ਦਾ ਮਸਹ, ਕਿਉਂਕਿ ਉਸ ਦਿਨ ਮੈਂ ਬੱਚਿਆਂ ਦੇ ਲਈ ਖਾਸ ਪ੍ਰਾਰਥਨਾ ਕਰਨ ਵਾਲੀ ਹਾਂ। ਪਰਮੇਸ਼ਰ ਨੇ ਮੇਰੇ ਮਨ ਵਿੱਚ ਪਾਇਆ ਕਿ ਮੈਂ ਉਸ ਦਿਨ ਸਪੈਸ਼ਲੀ ਬੱਚਿਆਂ ਦੇ ਲਈ ਪ੍ਰੇਅਰ ਕਰਾਂ। ਤਾਂ ਇਸ ਲਈ ਮੈਂ ਜ਼ਰੂਰ ਕਹਾਂਗੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਸਾਨੂੰ ਇਹ ਬੱਚੇ ਲੱਗਦੇ ਆ ਪਰ ਐਕਚੁਅਲ ਦੇ ਵਿੱਚ ਇਹ ਬੱਚੇ ਨਹੀਂ ਆ। ਅਸੀਂ ਜਦੋਂ ਖੁਸ਼ ਹੁੰਦੇ, ਜਦੋਂ ਸਾਡੇ ਬੱਚੇ ਤਰੱਕੀ ਕਰਦੇ ਆ ਤੇ ਮਾਂ ਪਿਓ ਖੁਸ਼ ਹੁੰਦੇ ਆ, ਔਰ ਜਦੋਂ ਸਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਡਿਸਟਰਬੈਂਸ ਹੁੰਦੀ ਆ ਤਾਂ ਮਾਂ ਪਿਓ ਹਰਟ ਹੋ ਜਾਂਦੇ ਆ। ਵੈਰੀ ਸਾਡੇ ਵੀਕ ਪੁਆਇੰਟਸ ਨੂੰ ਯੂਜ਼ ਕਰਦਾ ਹੈ ਤੇ ਅਸੀਂ ਕੋਈ ਵੀ ਵੀਕ ਪੁਆਇੰਟ ਆਪਣੇ ਜੀਵਨ ਦੇ ਵਿੱਚ ਨਹੀਂ ਰਹਿਣ ਦੇਣਾ। ਸਾਡੀਆਂ ਸਾਰੀਆਂ ਵੀਕਨੈਸ ਜਿਹੜੀਆਂ ਆ ਨਾ, ਪਰਮੇਸ਼ਵਰ ਉਹਨਾਂ ਨੂੰ ਸਟਰੈਂਥ ਵਾਲੇ ਪਿਲਰਸ ਬਣਾ ਕੇ ਜਿਹੜਾ ਆ ਉਹ ਖੜੇ ਕਰਨ ਵਾਲੇ ਆ। ਔਰ ਅਸੀਂ ਇਹ ਬੱਚੇ ਸਾਡੀ ਵੀਕਨੈਸ ਨਹੀਂ ਆ, ਪਰ ਇਹ ਬੱਚੇ ਸਾਡੀ ਲਾਈਫ ਦੇ ਵਿੱਚ ਸਟਰੋਂਗ ਪਿਲਰ ਆ। ਹਾਲੇਲੂਇਆ। ਇਸ ਲਈ ਇਹਨਾਂ ਦੇ ਲਈ ਪ੍ਰੇਅਰ ਕਰਨਾ ਬਹੁਤ ਜ਼ਰੂਰੀ ਆ। ਔਰ ਮੈਂ ਜਿੰਨੇ ਵੀ ਬੱਚੇ ਆਨਲਾਈਨ ਦੇਖਣਗੇ ਉਸ ਦਿਨ, ਉਹਨਾਂ ਬੱਚਿਆਂ ਦੇ ਲਈ ਵੀ ਖਾਸ ਪ੍ਰਾਰਥਨਾ ਜਿਹੜੀ ਆ ਉਹ ਕੀਤੀ ਜਾਊਗੀ। ਉਸ ਦਿਨ ਸਾਰੀ ਸਰਵਿਸ ਜਿਹੜੀ ਆ, ਪੂਰੀ ਨਾਈਟ ਦੀ ਸਰਵਿਸ, ਮਤਲਬ ਕਿ ਇੱਕ ਦੋ ਵਜੇ ਤੱਕ, ਜਿੰਨੇ ਵਜੇ ਤੱਕ ਇਹ ਸਰਵਿਸ ਚੱਲਣ ਵਾਲੀ ਆ, ਅਸੀਂ ਇਸ ਸਰਵਿਸ ਨੂੰ ਆਨਲਾਈਨ ਪੂਰਾ ਟਾਈਮ ਜਿਹੜਾ ਆ ਉਹ ਚਲਾਵਾਂਗੇ। ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਵਿਦੇਸ਼ਾਂ ਵਾਲੇ, ਸਿਰਫ ਵਿਦੇਸ਼ਾਂ ਵਾਲਿਆਂ ਨੂੰ ਕਹਿ ਰਹੀ ਹਾਂ, ਆਪਣੇ ਘਰਾਂ ਵਿੱਚ ਬੈਠੇ ਹੀ ਜਿਹੜਾ ਆ ਉਹ ਜ਼ਰੂਰ ਬਲੈਸਿੰਗ ਨੂੰ ਲੈਣਗੇ ਔਰ ਆਪਣੇ ਬੱਚਿਆਂ ਦੀ ਬਲੈਸਿੰਗ ਨੂੰ।